ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਤੁਹਾਨੂੰ ਇੱਕ ਮਾਨਸੇ ਤੋਂ ਗੱਭਰੂ ਉੱਠਿਆ, ਜੋ ਮੇਰੇ ਵੀਰੋ ਗੱਲਾਂ ਚੱਲਦੀਆਂ, ਹਰ ਪਾਸੇ ਚਰਚਾ ਹੁੰਦੀ ਆ ਉਸ ਖਿਡਾਰੀ ਦੀ, ਉਸ ਝੋਟੇ ਦੀ ਕਹੀਏ ਮੇਰੇ ਵੀਰੋ, ਹਾਕਮ ਵਾਲੀਆ ਜੱਗੂ। ਹਰ ਪਾਸੇ ਬੱਚਾ ਬੱਚਾ, ਮੈਂ ਕਹਾਂ ਵੀ ਇੱਕ ਟ੍ਰੈਂਡ ਜਿਹਾ ਚਲਾਤਾ ਮੁੰਡੇ ਨੇ ਲਾਲ ਜਿਹੀ ਪੱਟੀ ਵਾਲਾ। ਹੁਣ ਨਵੇਂ ਵੀ ਮੁੰਡੇ ਖੇਡਦੇ ਆ, ਨਵੇਂ ਵੀ ਮੇਰੇ ਵੀਰੋ ਸਿੱਖਦੇ ਆ, ਲਾਲ ਜਿਹੀ ਪੱਟੀ ਬੰਨ੍ਹਦੇ ਆ ਜੱਗੂ ਵਾਂਗੂ। ਤਾਂ ਇਹ ਹਾਕਮ ਵਾਲੀਏ ਦਾ ਦੌਰ ਚਲਾਇਆ, ਨਿੱਕੀ ਉਮਰ 'ਚ ਹੀ ਵੱਡੇ ਕਾਰਨਾਮੇ ਕਰਤੇ ਆ। ਜੱਗੂ ਬਾਰੇ ਕੁਛ ਕੁ ਬੋਲਾਂਗੇ ਮੇਰੇ ਵੀਰੋ, ਕਿਉਂਕਿ ਮੁੰਡੇ ਦੀ ਗੇਮ ਨੂੰ ਐਪਰੀਸ਼ੀਏਟ ਕਰਨਾ ਬਣਦਾ, ਜਿੱਦਾਂ ਖੇਡਦਾ, ਜਿੱਦਾਂ ਚਰਚਾ ਕਰਾਉਂਦਾ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਸਾਰੇ ਭਰਾਵਾਂ ਤਾਈਂ, ਕਿਉਂਕਿ ਚੰਗੀ ਚੀਜ਼ ਨੂੰ ਅੱਗੇ ਦੀ ਅੱਗੇ ਫੈਲਾਉਣਾ ਲੋਕਾਂ 'ਚ ਬਹੁਤ ਚੰਗੀ ਵਧੀਆ ਗੱਲ ਹੁੰਦੀ ਆ। ਤਾਂ ਕਰਕੇ ਸਬਸਕ੍ਰਾਈਬ ਤੇ ਲਾਈਕ ਵੀ ਜ਼ਰੂਰ ਕਰਿਓ ਨਵੇਂ ਆਏ ਆ ਤਾਂ। ਬਾਕੀ ਮੇਰੇ ਵੀਰੋ, ਹਾਕਮ ਵਾਲੀਏ ਨੇ ਇਨਾਮਾਂ ਦੀ ਤਾਂ ਯਾਰ ਇੱਕਦਮ ਆਪਾਂ ਕਹੀਏ ਝੜੀ ਐ ਸੀਜ਼ਨ 'ਚ, ਸੱਟਾਂ ਦੇ ਕਾਰਨ ਨਾ ਮੁੰਡਾ ਖੇਡ ਨਹੀਂ ਪਾਇਆ ਬਹੁਤ ਮੈਚ, ਉਹਦੇ ਕਾਰਨ ਭੁਲੱਥ ਦਾ ਮੇਲਾ ਵੀ ਮਿਸ ਕੀਤਾ ਯਾਰ, ਕਿਉਂਕਿ ਭੁਲੱਥ ਦਾ ਮੇਲਾ ਬਹੁਤ ਚਰਚਾ 'ਚ ਹੁੰਦਾ, ਹਰ ਇੱਕ ਖਿਡਾਰੀ ਕਹਿੰਦਾ ਵੀ ਉੱਥੇ ਖੇਡੀਏ, ਇਨਾਮ ਵੀ ਕਾਫੀ ਸੀ ਤੇ ਜੱਗੂ ਜੇ ਖੇਡਦਾ ਤਾਂ ਉਮੀਦ ਸੀਗੀ ਵੀ ਕੁਛ ਨਾ ਕੁਛ ਵੱਖਰਾ ਕਰਦਾ। ਹਾਕਮ ਵਾਲੀਏ ਨੇ ਮੇਰੇ ਵੀਰੋ 4 ਕੁ ਦੇ ਕਰੀਬ ਬੁਲਟ ਮੋਟਰਸਾਈਕਲ, 40 ਦੇ ਕਰੀਬ ਮੋਟਰਸਾਈਕਲ ਜਿੱਤੇ ਹੋਏ ਆ ਮੇਰੇ ਵੀਰੋ, ਤੇ ਟਰੈਕਟਰ ਵੀ ਲਗਭਗ 7 ਕੁ ਜੋ ਹੈ ਟਰੈਕਟਰਾਂ ਦਾ ਵੀ ਜੇਤੂ ਬਣਿਆ ਹੋਇਆ ਹਾਕਮ ਵਾਲੀਆ ਜੱਗੂ। ਕਿਉਂਕਿ ਯਾਰ ਮੁੰਡੇ ਦੀ ਗੇਮ ਨੂੰ ਜੋ ਪਿਆਰ ਕਰਦੇ ਆ ਨਾ ਦਰਸ਼ਕ, ਲਗਭਗ ਪੰਜਾਬ 'ਚ ਤਾਂ ਜ਼ਿਆਦਾਤਰ ਫੈਨ ਹੀ ਹਾਕਮ ਵਾਲੀਏ ਦੇ ਆ ਮੇਰੇ ਵੀਰੋ। ਇਹਦਾ ਅੰਦਾਜ਼ ਦੇਖਦੀ ਆ ਦੁਨੀਆ, ਇਹਦਾ ਸਟਾਈਲ ਦੇਖਦੀ ਆ ਦੁਨੀਆ, ਇਹਦੇ ਜੋ ਖੇਡਣ ਦੀ ਅਲੱਗ ਹਨਾ ਨਿਡਰਤਾ, ਉਹ ਵੀ ਵੱਖਰੀ ਚੀਜ਼ ਬਣਾਉਂਦੀ ਆ ਹੋਰ ਜਾਫੀਆਂ ਨਾਲੋਂ। ਕਿਉਂਕਿ ਜੱਗੂ ਦਾ ਜਿੱਥੇ ਮੈਚ ਫਸਦਾ ਹੁੰਦਾ ਤਾਂ ਉਹ ਕਰਦਾ ਵੀ ਕਈ ਵਾਰ ਕੁਲਵੀਰ ਜਟਾਣੇ ਨਾਲ ਯਾਰੀ ਹੁੰਦੀ ਆ ਨਾ, ਉਹ ਆਪ ਪਿੱਛੇ ਹੋ ਜਾਂਦਾ, ਉਹਨੂੰ ਮੂਹਰੇ ਕਰ ਦਿੰਦਾ ਵੀ ਚੱਲ ਤੂੰ ਅੱਜ ਬੈਸਟ ਬਣ ਜਾ। ਤਾਂ ਆਹ ਚੀਜ਼ਾਂ ਨਾਲ ਅੱਗੇ ਲੈ ਕੇ ਜਾਂਦੇ ਆ, ਅੱਗੇ ਜਾਂਦਾ ਮੇਰੇ ਵੀਰੋ ਖਿਡਾਰੀ ਇਹ ਚੀਜ਼ਾਂ ਨਾਲ। ਬਾਕੀ ਮੁੰਡੇ ਦੀ ਗੇਮ ਦਿਲ ਤੋਂ ਹੀ ਪਿਆਰ ਆ। ਹੁਣ ਜੋ ਹੈ ਕੈਨੇਡਾ ਦਾ ਸੀਜ਼ਨ ਖੇਡੂਗਾ ਮੁੰਡਾ, ਉਮੀਦ ਆ ਵੀ ਫਿੱਟ ਰਵੇ, ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਰਵੇ ਭਰਾ ਸਾਡਾ। ਇਹ ਤੁਹਾਨੂੰ ਵੱਡੀ ਜੋ ਹੈ ਜਾਣਕਾਰੀ ਦੇਣੀ ਸੀ, ਵੱਡੇ ਖਿਡਾਰੀ, ਟੌਪ ਦਾ ਮੁੰਡਾ ਚੜ੍ਹਦੀ ਕਲਾ 'ਚ ਮੇਰੇ ਵੀਰੋ ਰਹਿ ਕੇ ਗੇਮ ਦਿਖਾਉਂਦਾ ਤੇ ਇਦਾਂ ਹੀ ਹੋਰ ਜੋ ਹੈ ਤਰੱਕੀਆਂ ਕਰੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤੁਹਾਨੂੰ ਵੱਡੀ ਜੋ ਹੈ ਅਪਡੇਟ ਦੇਣੀ ਸੀ ਹਾਕਮ ਵਾਲੀਏ ਬਾਰੇ। ਨਵੀਂ Kabaddi ਦੀ ਵੀਡੀਓ ਲੈ ਕੇ ਮਿਲਦੇ ਹਾਂ। ਬਾਕੀ ਸ਼ੀਲੂ ਵੀ ਟੌਪ ਆ, ਪਰ ਜੱਗੂ ਦੀ ਗੇਮ ਵੀ ਅੱਜ ਕੱਲ੍ਹ ਚਰਚਾ 'ਚ ਆ। ਧੰਨਵਾਦ।